ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਅੱਜ ਦੀ ਆਪਣੀ ਗੱਲਬਾਤ ਦਾ ਵਿਸ਼ਾ ਹੈ ਉਹ ਹੈ ਆਨੰਦ। ਆਨੰਦ ਕੀ ਚੀਜ਼ ਹੈ ਤੇ ਕਿਵੇਂ ਇਹਦੀ ਪ੍ਰਾਪਤੀ ਹੋ ਸਕਦੀ ਹੈ, ਇਹਦੀ ਵਿਆਖਿਆ ਕੀ ਹੈ, ਇਹਦੇ ਅਰਥ ਕੀ ਨੇ। ਸੋ ਪਹਿਲੀ ਗੱਲ ਗੁਰਮੁਖੋ, ਅੱਜ ਦਾ ਜਿਹੜਾ ਜੀਵਨ ਹੈ ਉਹ ਬਹੁਤ ਇੱਕ ਗੁੰਝਲਦਾਰ ਪਰਿਭਾਸ਼ਾ ਦੇ ਵਿੱਚੋਂ ਲੰਘ ਰਿਹਾ ਸਾਡਾ। ਚਾਰੇ ਪਾਸੇ ਇੱਕ ਇਹੋ ਜਿਹੀ ਦੌੜ ਹੈ ਜਾਂ ਇਹੋ ਜਿਹਾ ਮਾਹੌਲ ਹੈ ਜਿਹਦੇ ਵਿੱਚ ਨਿਰਾਸ਼ਾ ਜ਼ਿਆਦਾ ਹੈ, ਸੰਤਾਪ ਜ਼ਿਆਦਾ ਹੈ। ਬਹੁਤ ਕਾਰਨ ਇਹੋ ਜਿਹੇ, ਸਰੀਰ ਕਰਕੇ, ਮਨ ਕਰਕੇ, ਸਮਾਜ ਕਰਕੇ, ਪਰਿਵਾਰ ਕਰਕੇ, ਜਿਹਨਾਂ ਦੇ ਵਿੱਚ ਬੰਦੇ ਨੂੰ ਇਹ ਲੱਗਦਾ ਵੀ ਆਨੰਦ ਹੈ ਜਿਹੜਾ ਜਾਂ ਖੁਸ਼ੀਆਂ ਨੇ, ਚੜ੍ਹਦੀ ਕਲਾ ਹੈ, ਕਿਤੇ ਦੂਰ ਦਾ ਕਨਸੈਪਟ ਰਹਿ ਗਿਆ। ਜਾਂ ਇਹ ਗੱਲਾਂ ਸ਼ਾਇਦ ਬੰਦੇ ਨੂੰ ਲੱਗਦਾ ਵੀ ਇਹ ਕਰਨੀਆਂ ਸੁਣਨੀਆਂ ਤਾਂ ਠੀਕ ਨੇ, ਪਰ ਪ੍ਰੈਕਟੀਕਲੀ ਸ਼ਾਇਦ ਨਾ, ਮੇਰੇ ਵੱਸ ਦਾ ਰੋਗ ਨਹੀਂ ਹੈ। ਪਰ ਗੁਰਮੁਖੋ, ਗੁਰੂ ਸਾਹਿਬ ਜਦੋਂ ਕਹਿੰਦੇ ਆ ਨਾ ਆਨੰਦ ਸਾਹਿਬ ਦੇ ਵਿੱਚ, ਆਨੰਦ ਆਨੰਦ ਸਭ ਕੋ ਕਹੈ, ਵੀ ਸਾਰੇ ਬੰਦੇ ਆਪਣੇ ਆਪਣੇ ਲੈਵਲ ਤੇ ਇਹ ਮੰਨਦੇ ਆ ਵੀ ਸਾਨੂੰ ਆਨੰਦ ਹੈ। ਜਿਹੋ ਜਿਹੀ ਉਹਦੀ ਮੱਤ ਬੁੱਧ ਹੈ ਬੰਦੇ ਦੀ, ਕੋਈ ਬੰਦਾ ਵਿਸ਼ੇ ਪਦਾਰਥਾਂ ਚੋਂ, ਕੋਈ ਬੰਦਾ ਸਰੀਰਕ ਸੁੱਖਾਂ ਦੇ ਵਿੱਚੋਂ, ਕੋਈ ਬੰਦਾ ਪੈਸੇ ਦੇ ਵਿੱਚੋਂ, ਕੋਈ ਬੰਦਾ ਰਿਸ਼ਤਿਆਂ ਦੇ ਵਿੱਚੋਂ, ਇੱਕ ਵਕਤੀ ਖੁਸ਼ੀਆਂ ਨੂੰ ਬੰਦਾ ਕਈ ਵਾਰੀ ਲੱਗਦਾ ਵੀ ਇਹ ਆਨੰਦ ਹੈ। ਪਰ ਅੱਜ ਆਪਾਂ ਜਿਹੜੀ ਇਹ ਵਿਚਾਰ ਕਰਦੇ ਹਾਂ, ਇਹਦੇ ਵਿੱਚ ਸੱਚਾਈ ਇਹ ਹੈ ਗੁਰਮੁਖੋ, ਸਾਡੇ ਕੋਲੇ ਤਿੰਨ ਚੀਜ਼ਾਂ ਨੇ। ਇੱਕ ਸਾਡੇ ਕੋਲੇ ਸਰੀਰ ਹੈ, ਬਾਡੀ, ਇੱਕ ਸਾਡੇ ਕੋਲੇ ਮਨ ਹੈ, ਮਾਨਸਿਕਤਾ, ਵਿਚਾਰਕ ਪੱਧਰ, ਥਾਟ ਲੈਵਲ, ਤੇ ਤੀਜਾ ਸਾਡੀ ਚੇਤਨਾ, ਸਾਡੀ ਰੂਹ, ਸਾਡੀ ਆਤਮਾ। ਜਿਹੜਾ ਸਰੀਰ ਹੈ ਉਹ ਕਿਸੇ ਕਸ਼ਟ ਨੂੰ, ਕਿਸੇ ਪੀੜਾ ਨੂੰ, ਕਿਸੇ ਆਰਾਮ ਨੂੰ ਮਹਿਸੂਸ ਕਰਦਾ ਹੈ। ਜਦੋਂ ਕੋਈ ਸਰੀਰ ਨੂੰ ਦੁੱਖ ਹੁੰਦਾ ਹੈ, ਕਸ਼ਟ ਹੁੰਦਾ ਹੈ, ਤਾਂ ਸਰੀਰ ਮਹਿਸੂਸ ਕਰਦਾ ਹੈ ਵੀ ਤਕਲੀਫ ਹੋ ਰਹੀ ਹੈ। ਇਹ ਸਰੀਰ ਦਾ ਲੈਵਲ ਹੈ। ਤੇ ਦੂਜਾ ਹੈਗਾ ਗੁਰਮੁਖੋ, ਜਦੋਂ ਕੋਈ ਸਾਨੂੰ ਬੁਰਾ ਬੋਲਦਾ ਹੈ ਜਾਂ ਸਾਨੂੰ ਕੋਈ ਭਲਾ ਬੋਲਦਾ ਹੈ, ਦੁੱਖ ਹੁੰਦਾ ਹੈ ਜਾਂ ਸੁੱਖ ਹੁੰਦਾ ਹੈ, ਜਾਂ ਖੁਸ਼ੀ ਹੁੰਦੀ ਹੈ ਜਾਂ ਗਮ ਹੁੰਦਾ ਹੈ, ਇਹ ਮਾਨਸਿਕ ਲੈਵਲ ਹੈ। ਜੋ ਸਾਨੂੰ ਕੋਈ ਬੁਰਾ ਬੋਲਿਆ ਤਾਂ ਸਰੀਰ ਨੂੰ ਤਕਲੀਫ ਨਹੀਂ ਉਹ ਹੋਈ ਵੀ ਕਿ ਉਹ ਤੇ ਜ਼ਖਮ ਹੋ ਗਿਆ ਜਾਂ ਸੁੱਜ ਗਿਆ, ਪਰ ਮਨ ਨੂੰ ਤਕਲੀਫ ਜ਼ਰੂਰ ਹੋਈ। ਇਹ ਮਨ ਦਾ ਲੈਵਲ ਹੈ। ਇੱਕ ਮਾਨਸਿਕਤਾ ਦੇ ਵਿੱਚ ਦੁੱਖ ਸੁੱਖ ਵੀ ਤੇ ਖੁਸ਼ੀ ਗਮ ਦਾ ਜਿਹੜਾ ਆਉਂਦਾ ਹੈ। ਜਿਹੜੀ ਆਪਾਂ ਵਿਚਾਰ ਕਰਦੇ ਹਾਂ ਵੀ ਆਨੰਦ ਫਿਰ ਕੀ ਹੋਇਆ, ਆਨੰਦ ਗੁਰਮੁਖੋ ਜੋ ਕਨਸੈਪਟ ਹੈ ਉਹ ਸਾਡੀ ਚੇਤਨਾ ਦਾ ਹੈ, ਸਾਡੀ ਰੂਹ ਦਾ ਹੈ, ਸਾਡੀ ਸੁਰਤੀ ਦਾ ਇਹ ਵਰਤਾਂਤ ਹੈ। ਆਨੰਦ ਨੂੰ ਸੁਰਤੀ ਮਹਿਸੂਸ ਕਰਦੀ ਹੈ, ਬਿਰਤੀ ਮਹਿਸੂਸ ਕਰਦੀ ਹੈ, ਕਿਉਂਕਿ ਅੱਜ ਦੀ ਜਿਹੜੀ ਪਦਾਰਥਕ ਦੌੜ ਹੈ ਉਹ ਵੱਧ ਗਈ ਹੈ। ਹੋਣੀ ਪਹਿਲਾਂ ਹੀ ਬਹੁਤ ਇਹ, ਪਰ ਅੱਜ ਇਹਦੀ ਸਪੀਡ ਜ਼ਿਆਦਾ ਹੈ। ਪਿਛਲੇ ਪੱਚੀ ਤੀਹ ਸਾਲਾਂ ਤੋਂ ਤਾਂ ਜੋ ਆਪਾਂ ਦੇਖ ਰਹੇ ਹਾਂ, ਜੋ ਸਮਝ ਰਹੇ ਹਾਂ, ਇਹਦੀ ਸਪੀਡ ਵੱਧ ਗਈ ਹੈ। ਬੰਦੇ ਦੀ ਭਟਕਣਾ, ਪਦਾਰਥਕ ਦੌੜ। ਹਾਲਾਂਕਿ ਗੁਰੂ ਸਾਹਿਬ ਕਹਿੰਦੇ ਹੈ ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਉਹ ਕਹਿੰਦੇ ਜਿਹੜੀ ਇਹ ਤੇਰੀ ਤ੍ਰਿਸ਼ਨਾ ਹੈ ਨਾ, ਜੋ ਸਬਰ ਨੂੰ ਤਿਆਗ ਕੇ ਤੂੰ ਇੱਕ ਬਲੈਂਡ ਰੇਸ ਦੇ ਵਿੱਚ ਪੈ ਜਾਂਦਾ, ਇਹ ਨਹੀਂ ਬੁੱਝਣੀ, ਇਹਦੀ ਕਿਤੇ ਹੱਦ ਨਹੀਂ ਹੈ। ਕਿਉਂਕਿ ਗੁਰਮੁਖੋ ਜਦੋਂ ਗੁਰੂ ਕਿਰਪਾ ਨਾਲ ਸਬਰ ਆਉਂਦਾ ਫਿਰ ਥੋੜੀ ਚੀਜ਼ ਹੀ ਵੱਧ ਲੱਗਦੀ ਹੈ, ਤੇ ਜਦੋਂ ਲੋਭ ਇੱਕ ਤ੍ਰਿਸ਼ਨਾ ਵੱਧ ਜਾਂਦੀ ਹੈ ਫਿਰ ਕਿੰਨਾ ਹੀ ਹੋਵੇ ਫਿਰ ਉਹ ਵੀ ਥੋੜਾ ਲੱਗਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਨਾ ਬੁੱਝੀ, ਲਪਟ ਰਹੇ ਮਾਇਆ ਸੰਗ ਮਾਤੇ ਲੋਚਨ ਕਛੂ ਨਾ ਬੁੱਝੀ। ਉਹ ਕਹਿੰਦੇ ਉਹਨਾਂ ਦੀ ਵੀ ਨਹੀਂ ਇਹ ਤਾਂ ਭਰੀ। ਮਾਨਸਿਕਤਾ ਦੀ ਜਿਹੜੀ ਮਨੁੱਖੀ ਬਣਤਰ ਹੈ ਉਹ ਐਵੇਂ ਦੀ ਹੈ ਕਿ ਇਹ ਰੱਜਦਾ ਹੀ ਨਹੀਂ ਹੈ। ਸੋ ਸਾਨੂੰ ਇਹ ਇੱਕ ਵੱਡਾ ਭਰਮ ਪੈ ਗਿਆ ਗੁਰਮੁਖੋ ਵੀ ਸੰਸਾਰ 'ਚ ਸੁੱਖ ਹੈ, ਪਰ ਇੱਥੇ ਹੈ ਨਹੀਂ ਗਾ। ਜਦੋਂ ਤੋਂ ਬੰਦਾ ਜਨਮ ਹੁੰਦਾ ਹੈ ਤੇ ਜਦੋਂ ਤੱਕ ਇਹਦੀ ਮੌਤ ਹੁੰਦੀ ਹੈ ਉਦੋਂ ਤੱਕ ਇਹ ਲੱਭਦਾ ਰਹਿੰਦਾ ਵੀ ਆਹ ਚੀਜ਼ 'ਚ ਸੁੱਖ ਹੈ, ਆਹ ਵਸਤੂ 'ਚ ਸੁੱਖ ਹੈ, ਆਹ ਕਨਸੈਪਟ 'ਚ ਮੈਨੂੰ ਸੁੱਖ ਮਿਲੂਗਾ, ਪਰ ਹੱਥ ਕੁਛ ਨਹੀਂ ਆਉਂਦਾ। ਅੱਗੇ ਅੱਗੇ ਦੀ ਖੇਡ ਹੋਈ ਜਾਂਦੀ। ਜਿਵੇਂ ਕਿ ਮਿਰਗ ਤ੍ਰਿਸ਼ਨਾ ਹੁੰਦੀ ਹੈ ਨਾ, ਕਹਿੰਦੇ ਮਿਰਗ ਨੂੰ ਉਹ ਮਾਰੂਥਲ 'ਚੋਂ ਪਾਣੀ ਲੱਗਦਾ, ਜਿਹੜੀ ਇੱਕ ਭੱਖ ਹੁੰਦੀ ਹੈ, ਚਮਕਦਾ ਰੇਤਾ, ਪਰ ਕਿਤੇ ਨਹੀਂ ਪਾਣੀ ਹੁੰਦਾ। ਸੰਸਾਰ ਦਾ ਵੀ ਕਿ ਇਹੀ ਹਾਲ ਹੈ। ਪਰ ਮਨ ਦੀਆਂ ਚਾਲਾਂ ਐਸੀਆਂ ਨੇ, ਮਨ ਦੀਆਂ ਖੇਡਾਂ ਐਸੀਆਂ ਨੇ, ਜਾਂ ਐਂ ਕਹ ਲਓ ਕੰਪੀਟੀਸ਼ਨ ਦੀ ਰੇਸ ਐਸੀ ਹੈ, ਤੇ ਬੰਦਾ ਭੁੱਲ ਜਾਂਦਾ ਰਿਐਲਿਟੀ ਨੂੰ। ਭੁੱਲਿਓ ਮਨ ਮਾਇਆ ਉਰਝਾਇਓ। ਅਲੱਗ-ਅਲੱਗ ਵਿਸ਼ੇ ਨੇ, ਪਰ ਫਿਰ ਵੀ ਜੇ ਮਨ ਦੇ ਬਸ ਜਿਹੜਾ ਪਿਆ ਹੋਏ ਆ ਅਸੀਂ, ਤੇ ਇਹਨੂੰ ਰਿਐਲਿਟੀ ਸਮਝ ਨਹੀਂ ਆਉਣ ਦਿੰਦਾ। ਨਹੀਂ ਤਾਂ ਜੋ ਗੁਰੂ ਸਾਹਿਬ ਕਹਿੰਦੇ ਆ ਸਮਝ ਆ ਜਾਣੀ ਚਾਹੀਦੀ ਸੀ ਵੀ ਧਨ ਦੌਲਤ, ਇੱਜ਼ਤ, ਭੋਗ ਪਦਾਰਥ, ਜਿੰਨਾ ਵੀ ਇਹ ਤਾਣਾ ਬਾਣਾ ਹੈ, ਇੱਕ ਹੱਦ ਤੱਕ ਜ਼ਿੰਦਗੀ ਨੂੰ ਇਹਦੀ ਜ਼ਰੂਰਤ ਹੈ, ਪਰ ਇਹਦੇ ਵਿੱਚ ਹੀ ਖੱਚਤ ਹੋ ਕੇ ਮਰ ਜਾਣਾ ਇਹਦਾ ਕੋਈ ਅਰਥ ਨਹੀਂ ਹੈ। ਕਿਉਂਕਿ ਗੁਰਮੁਖੋ ਜਿਹੜਾ ਅੰਦਰਲਾ ਖਾਲੀਪਣ ਹੈ ਨਾ, ਉਹ ਮਿਟਦਾ ਨਹੀਂ ਹੈ ਬੰਦੇ। ਸਾਰਿਆਂ ਨੇ ਸੁਣਿਆ ਵੀ ਮਹਾਤਮਾ ਬੁੱਧ ਨੂੰ ਕਿਸੇ ਨੇ ਕਹਿਤਾ ਸੀਗਾ ਵੀ ਜਦੋਂ ਇਹ ਬੱਚਾ ਵੱਡਾ ਹੋਊਗਾ ਨਾ, ਇਹ ਤਿਆਗੀ ਹੋ ਜੂ, ਸੰਨਿਆਸੀ ਹੋ ਜੂਗਾ, ਇਹਨੂੰ ਰਾਜ ਭਾਗ ਪਕੜ ਕੇ ਰੱਖ ਨਹੀਂ ਸਕਦਾ। ਕਹਿੰਦੇ ਉਹਦੇ ਪਿਤਾ ਨੇ ਬੜਾ ਉਹਨੂੰ ਇਸ ਤਰੀਕੇ ਨਾਲ ਉਹਦੀ ਪਰਵਰਿਸ਼ ਕੀਤੀ, ਮਾਹੌਲ ਐਸਾ ਰੱਖਿਆ ਵੀ ਕੋਈ ਬੰਦਾ ਬਿਮਾਰ ਨਾ ਦੇਖੇ, ਮੌਤ ਨਾ ਦੇਖੇ, ਕੋਈ ਦੁੱਖ ਬਾਦ ਨਾ ਦੇਖੇ ਆਪਣੇ ਸਾਹਮਣੇ। ਪਰ ਜਿਉਂ-ਜਿਉਂ ਉਹ ਵੱਡਾ ਹੋਇਆ, ਉਹਨੇ ਦੇਖਿਆ, ਕਿਸੇ ਮੁਰਦੇ ਨੂੰ ਦੇਖਿਆ ਵੀ ਇਹ ਮਰ ਗਿਆ, ਕਿਸੇ ਬੁੱਢੇ ਨੂੰ ਦੇਖਿਆ ਵੀ ਇਹ ਬੁੱਢਾ ਹੋ ਗਿਆ, ਕਿਸੇ ਬਿਮਾਰ ਨੂੰ ਦੇਖਿਆ ਇਹ ਬਿਮਾਰ ਹੋ ਗਿਆ। ਜਦੋਂ ਉਹਨੇ ਪੁੱਛਿਆ ਜਗਿਆਸਾ ਬਸ ਇਹਨਾਂ ਗੱਲਾਂ ਨੂੰ, ਤਾਂ ਕਹਿੰਦੇ ਜਵਾਬ ਇਹ ਮਿਲਿਆ ਵੀ ਸਾਰਿਆਂ ਨੇ ਐਵੇਂ ਹੋਣਾ, ਇੱਕ ਦਿਨ ਬਿਮਾਰ ਵੀ ਹੋਣਾ, ਇੱਕ ਦਿਨ ਬੁੱਢੇ ਵੀ ਹੋਣਾ, ਇੱਕ ਦਿਨ ਮਰ ਵੀ ਜਾਣਾ। ਸੋ ਉਸ ਬੰਦੇ ਅੰਦਰ ਕਹਿੰਦੇ ਇਹ ਬੈਰਾਗ ਇਹ ਜਾਗਿਆ ਵੀ ਫਿਰ ਜੇ ਸੰਸਾਰ ਦਾ ਆਹੀ ਸੱਚ ਹੈ ਤਾਂ ਇਹ ਤਾਂ ਕੋਈ ਅਰਥ ਨਹੀਂ ਸ਼ਾਇਦ ਐਡੇ। ਪਰ ਗੁਰਮੁਖੋ, ਉੱਥੇ ਤਾਂ ਸਾਰੇ ਸੁੱਖ ਸੀਗੇ ਰਾਜ ਦੇ ਵਿੱਚ, ਜਿਨ੍ਹਾਂ ਸੁੱਖਾਂ ਲਈ ਆਪਾਂ ਭਟਕਦੇ ਹਾਂ, ਹਰ ਉਹ ਸਹੂਲਤ ਸੀਗੀ, ਇੱਕ ਲਗਜ਼ਰੀ ਲਾਈਫ ਸੀਗੀ। ਤੇ ਉਸ ਬੰਦੇ ਨੂੰ ਇਹ ਕਿਉਂ ਲੱਗਿਆ ਵੀ ਸੰਸਾਰ ਹੈ ਜਿਹੜਾ, ਇਹਦਾ ਇਹ ਰੂਪ ਨਹੀਂ ਜੋ ਸਾਨੂੰ ਲੱਗ ਰਿਹਾ ਹੈ? ਇਸੇ ਕਰਕੇ ਹੀ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਬਿਰਲਿਆਂ ਦੀ ਸਮਝ ਪੈਂਦਾ ਹੈ ਵੀ ਆਨੰਦ ਦਾ ਰਾਹ ਕਿਹੜਾ ਹੈ, ਜਾਂ ਸੰਸਾਰੀ ਜੀਵਨ ਦੇ ਜਿਹੜੇ ਅਰਥ ਨੇ ਉਹ ਕੀ ਨੇ। ਚਾਹੇ ਸੱਚੇ ਪਾਤਸ਼ਾਹ ਨੇ ਸਾਰੇ ਪੱਖਾਂ ਤੋਂ ਕਿਹਾ ਵੀ ਜੇ ਜੁਗ ਚਾਰੇ ਆਰਜਾ। ਹੁਣ ਆਪਾਂ ਨੂੰ ਸਾਰਿਆਂ ਨੂੰ ਇਹ ਹੁੰਦਾ ਵੀ ਹੋਰ ਜਿਉਈਏ, ਲੰਮਾ ਜਿਉਈਏ, ਪਰ ਪਾਤਸ਼ਾਹ ਕਹਿੰਦੇ ਵੀ ਜੇ ਤੇਰੀ ਉਮਰ ਹੈ ਨਾ ਚਾਰ ਯੁੱਗਾਂ ਦੀ ਹੋਵੇ, ਇਹ ਤਾਂ ਸਦੀਆਂ ਦੇ ਵਿੱਚ ਹੋ ਗਈ, ਸਾਲਾਂ 'ਚ ਵੀ ਨਹੀਂ, ਸਦੀਆਂ 'ਚ ਹੋ ਗਈ ਇਹ ਉਮਰ, ਵੀ ਜੇ ਇਹ ਹੈ ਨਾ ਤਾਂ ਇਹਦੇ ਵੀ ਸ਼ਾਇਦ ਕੋਈ ਅਰਥ ਨਹੀਂ ਹੋਣੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਦਸ ਗੁਣਾ ਵੀ ਹੋਰ ਹੋਵੇ, ਨਵਾਂ ਖੰਡਾਂ ਵਿੱਚ ਜਾਣੀ ਹੈ। ਬੰਦੇ ਅੰਦਰ ਇਹ ਭੁੱਖ ਹੈ ਵੀ ਮੈਨੂੰ ਜਾਣਦੇ ਹੋਣ ਸਾਰੇ, ਪਿੰਡ 'ਚ ਜਾਣਦੇ ਹੋਣ, ਇਲਾਕੇ 'ਚ ਜਾਣਦੇ ਹੋਣ, ਮੇਰਾ ਨਾਂ ਹੋਵੇ। ਗੁਰੂ ਪਾਤਸ਼ਾਹ ਕਹਿੰਦੇ ਵੀ ਇੱਥੇ ਦੀ ਗੱਲ ਨਹੀਂ ਹੈ, ਧਰਤੀ ਦੀ ਜਾਂ ਸੰਸਾਰ ਦੀ, ਤੈਨੂੰ ਨੌਵੇਂ ਖੰਡਾਂ ਦੇ ਵਿੱਚ ਵੀ ਜੇ ਦੁਨੀਆ ਜਾਣਦੀ ਹੋਵੇ ਨਾ, ਤੇਰਾ ਨਾਂ ਹੋਵੇ ਇੱਕ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੇ ਸਭ ਕੋਈ, ਤੇਰੇ ਨਾਲ ਵੀ ਚੱਲਣ ਨੂੰ ਸਾਰੇ ਤਿਆਰ ਹੋਣ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਕਹਿੰਦੇ ਇੰਨੀ ਨਹੀਂ ਤੇਰੀ ਕੀਰਤੀ ਵੀ ਹੋਵੇ, ਜਸ ਹੋਵੇ ਤੇਰਾ, ਤੇਰਾ ਨਾਂ ਹੋਵੇ ਇੱਕ, ਪਰ ਫਿਰ ਵੀ ਇੰਨੇ ਦੇ ਬਾਵਜੂਦ ਵੀ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ। ਜੇ ਕਹਿੰਦੇ ਉਸ ਵਾਹਿਗੁਰੂ ਦੀ ਬੰਦਗੀ, ਉਸ ਪ੍ਰਮਾਤਮਾ ਤੈਨੂੰ ਨਜ਼ਰ ਨਹੀਂ ਆਇਆ, ਤੂੰ ਉਹਦੀ ਦ੍ਰਿਸ਼ਟੀ 'ਚ ਨਹੀਂ ਆਇਆ, ਉਹਦੀ ਮਿਹਰ ਦੀ ਦ੍ਰਿਸ਼ਟੀ ਤੇਰੇ ਉੱਪਰ ਨਹੀਂ ਹੋਈ, ਤਾਂ ਤੇਰੀ ਕੋਈ ਜਾਤ ਵੀ ਨਹੀਂ ਪੁੱਛਦਾ। ਹੁਣ ਗੁਰਮੁਖੋ ਇਹ ਗੱਲਾਂ ਦੇ ਵਿੱਚੋਂ ਨਿਕਲਦਾ ਫਿਰ ਹੌਲੀ ਹੌਲੀ ਵੀ ਇਹ ਰਾਖ ਦਾ ਜਿਹੜਾ ਢੇਰ ਹੈ, ਇਹ 'ਚ ਕਿੰਨਾ ਚਿਰ ਲਿਟੀ ਜਾਵਾਂਗੇ ਅਸੀਂ, ਕਿਵੇਂ ਕਿਵੇਂ ਅਸੀਂ ਉਸ ਸੱਚ ਤੱਕ ਪਹੁੰਚਾਂਗੇ ਜੋ ਗੁਰੂ ਸਾਹਿਬਾਨ ਸਾਨੂੰ ਸਮਝਾਉਂਦੇ ਆ ਵੀ ਇਹ ਸੰਸਾਰ ਦੇ ਵਿੱਚੋਂ ਇੱਕ ਅਗਲੀ ਗੱਲ ਹੈ ਜਿਹੜੀ ਅਗਲੀ ਖੇਡ, ਉਹਨੂੰ ਉਹਨੂੰ ਸਮਝਣ ਦੇ ਲਈ ਸਾਨੂੰ ਵਿਚਾਰਾਂ ਤੋਂ ਵੀ ਪਾਰ ਜਾਣਾ ਪੈਂਦਾ, ਸਾਨੂੰ ਸ਼ਬਦਾਂ ਤੋਂ ਵੀ ਪਾਰ ਜਾਣਾ। ਤੇ ਅੱਜ ਸਾਰਿਆਂ ਦੀ ਤਕਰੀਬਨ ਸਥਿਤੀ ਇਹ ਹੈ ਕਿ ਸਾਨੂੰ ਲੱਗਦਾ ਵੀ ਬਸ ਆਹੀ ਹੈ ਜੋ ਜੀ ਰਹੇ ਹਾਂ ਅਸੀਂ, ਖਾਣਾ ਪੀਣਾ ਹੱਸਣਾ ਸੌਣਾ ਆਹ ਆਹੀ ਸੰਸਾਰ ਹੈ।
ਤੇ ਬਹੁਤੇ ਲੋਕ ਤਾਂ ਕਹਿੰਦੇ ਵੀ ਹੈ ਵੀ ਅੱਜ ਕੀ ਸੰਭਵ ਹੈ ਜੀਵਨ, ਜੋ ਜੀਵਨ ਹੈ ਇਹਦੇ ਵਿੱਚ ਆਨੰਦ ਹੋ ਸਕਦਾ ਹੈ? ਕਬੀਲਦਾਰੀਆਂ ਦੇ, ਪਰਿਵਾਰਾਂ ਦੇ, ਹੋਰ ਵੀ ਚੀਜ਼ਾਂ ਵੀ, ਜਿਵੇਂ ਨੀਤਸ਼ੇ ਕਹਿੰਦਾ ਹੁੰਦਾ ਸੀ ਨਾ ਵੀ ਇਹ ਤਾਂ ਇੱਕ ਭਰਮ ਹੀ ਨੇ ਜਿਹੜੇ ਆਨੰਦ ਨੇ। ਉਹ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਰੱਬ ਮਰ ਗਿਆ, ਪਰ ਉਹ ਖੁਦ ਬੰਦਾ ਰੱਬ ਦਾ ਤਾਂ ਉਹਨੂੰ ਪਤਾ ਲੱਗਿਆ ਵੀ ਮਰਿਆ ਨਾ ਮਰਿਆ, ਪਰ ਉਹ ਪਾਗਲਖਾਨੇ 'ਚ ਪਾਗਲ ਹੋ ਕੇ ਮਰਿਆ ਬੰਦਾ ਉਹ। ਐਡਾ ਵੱਡਾ ਵਿਚਾਰਵਾਨ ਸੀਗਾ ਬੰਦਾ ਉਹ। ਸੋ ਵਿਚਾਰ ਨੇ ਜਿਹੜੇ ਉਹ ਬਹੁਤੀ ਦੂਰ ਤੱਕ ਨਹੀਂ ਲੈ ਕੇ ਜਾਣਗੇ ਗੁਰਮੁਖੋ, ਕਿਉਂਕਿ ਵਿਚਾਰ ਮਨ ਦਾ ਹੀ ਖੇਲ ਹੈ ਇੱਕ। ਪਰ ਜੋ ਪਰਮੇਸ਼ਰ ਦੀ ਖੇਡ ਹੈ, ਜੋ ਵਾਹਿਗੁਰੂ ਦੀ ਕਿਰਪਾ ਹੈ, ਉਹ ਵਿਚਾਰਾਂ ਤੇ ਸ਼ਬਦਾਂ ਤੋਂ ਪਾਰ ਹੈ। ਤੇ ਅੱਜ ਦਾ ਜੋ ਸਮਾਂ ਜਾਇਆਂ ਕੋਲੋਂ ਮਨੁੱਖ ਨੂੰ ਜੋ ਜੀਵਨ ਮਿਲਿਆ, ਉਹਦੇ ਵਿੱਚ ਇੱਕ ਗੱਲ ਜ਼ਰੂਰੀ ਹੈ ਕਿ ਕੀ ਬੰਦਾ ਆਨੰਦ ਚਾਹੁੰਦਾ ਹੈ? ਜੇ ਤਾਂ ਉਹਦੀ ਭਾਵਨਾ ਹੈ ਬੰਦੇ ਦੀ, ਉਹਦੀ ਭੁੱਖ ਹੈ, ਉਹਦੀ ਜਗਿਆਸ ਹੈ, ਤਾਂ ਉਹਨੂੰ ਵਾਹਿਗੁਰੂ ਆਪਣੀ ਕਿਰਪਾ ਨਾਲ ਕੋਈ ਰਾਹ ਵੀ ਲੱਭ ਜਾਂਦਾ ਹੈ। ਤੇ ਜੇ ਹੁਣ ਬੰਦੇ ਦੀ ਭਾਵਨਾ ਹੀ ਨਹੀਂ ਹੈ, ਭੁੱਖ ਹੀ ਨਹੀਂ ਹੈ, ਤਾਂ ਤੁਸੀਂ ਉਹਦੇ ਨਾਲ ਇਹ ਗੱਲਾਂ ਕਰਨੀਆਂ ਵੀ ਉਹਨੂੰ ਇਹ ਲੱਗੂ ਵੀ ਇਹ ਤਾਂ ਸਟੇਜੀ ਗੱਲਾਂ ਨੇ ਤੇ ਸ਼ਾਇਦ ਪ੍ਰੈਕਟੀਕਲ ਨਹੀਂ ਕਿਤੇ ਹੋਣਾ। ਪਰ ਸੱਚਾਈ ਇਹ ਹੈ ਗੁਰਮੁਖੋ, ਜਦੋਂ ਅਸੀਂ ਆਪਣੇ ਮੂਲ ਸਰੂਪ ਵੱਲ ਜੁੜਦੇ ਹਾਂ, ਉਹਨੂੰ ਜਾਣਦੇ ਹਾਂ ਆਪਣੇ ਆਪ ਨੂੰ, ਤਾਂ ਉੱਥੋਂ ਆਨੰਦ ਸ਼ੁਰੂ ਹੁੰਦਾ ਹੈ। ਸਰੀਰ ਦੇ ਜਿਹੜੇ ਸੁੱਖ ਨੇ, ਮਨ ਦੇ ਜਿਹੜੇ ਸੁੱਖ ਨੇ, ਇਹ ਵਕਤੀ ਨੇ। ਲੱਗਦਾ ਇੱਕ ਵਾਰੀ ਬੰਦੇ ਨੂੰ ਵੀ ਜਦੋਂ ਕੁਛ ਮਿਲ ਜਾਂਦਾ ਵੀ ਹੁਣ ਤਾਂ ਵੱਡੀ ਗੱਲ ਮੇਰੇ ਨਾਲ ਹੋ ਗਈ ਹੈ, ਮੈਂ ਹੁਣ ਆਨੰਦ ਦੇ ਸਿਖਰ ਤੇ ਰਹੂੰ, ਪਰ ਉਹ ਟਿਕਦਾ ਨਹੀਂ ਹੈ। ਕੋਈ ਵੀ ਸੰਸਾਰੀ ਸੁੱਖ ਟਿਕਦਾ ਨਹੀਂ। ਉਸੇ ਦੇ ਵਿੱਚੋਂ ਹੀ ਮਨ ਹੌਲੀ ਹੌਲੀ ਬੋਰ ਹੋ ਜਾਂਦਾ ਹੈ ਤੇ ਉਹਦੇ ਵਿੱਚੋਂ ਹੀ ਫਿਰ ਧਰਮ ਦਾ ਜਨਮ ਹੁੰਦਾ ਹੈ, ਜਗਿਆਸਾ ਦਾ ਜਨਮ ਹੁੰਦਾ ਹੈ, ਵੈਰਾਗ ਦਾ ਜਨਮ ਹੁੰਦਾ ਹੈ। ਤੇ ਫਿਰ ਜਿਉਂ-ਜਿਉਂ ਸਾਡੀ ਸੁਰਤੀ ਜਾਗਦੀ ਹੈ ਸ਼ਬਦ ਦੇ ਨਾਲ ਜੁੜ ਕੇ, ਕਿਉਂਕਿ ਅਸੀਂ ਸੰਸਾਰੀ ਸੁੱਖ ਦੇਖੇ ਹੁੰਦੇ ਆ, ਇੰਦਰੀਆਂ ਦੇ ਸੁੱਖ ਮਾਣੇ ਹੁੰਦੇ ਆ, ਤੇ ਸਾਨੂੰ ਲੱਗਦਾ ਵੀ ਆਨੰਦ ਵੀ ਕੋਈ ਇਹੋ ਜਿਹੀ ਚੀਜ਼ ਹੈ। ਪਰ ਆਨੰਦ ਇੱਕ ਸ਼ੁੱਧ ਨਿਰਵਿਚਾਰ, ਜਦੋਂ ਸੁਰਤੀ ਸਾਡੀ ਅਨਹਦ ਨਾਦ ਨੂੰ ਸੁਣਦੀ, ਵਾਹਿਗੁਰੂ ਪਰਮੇਸ਼ਰ ਦੇ ਉਹ ਓੰਕਾਰ ਦੀ ਧੁਨ ਨੂੰ ਸੁਣਦੀ ਹੈ, ਉਸ ਪਲ ਦਾ ਜੋ ਸੁਰਤੀ ਬਿਰਤੀ ਮਾਣ ਰਹੀ ਹੈ ਉਹਨੂੰ, ਸ਼ਬਦ ਸੁਰਤ ਦੇ ਸੰਗਮ ਨੂੰ, ਉਹ ਆਨੰਦ ਦੀ ਦਸ਼ਾ ਹੈ, ਉਹ ਆਨੰਦ ਦੇ ਪਲ ਨੇ, ਉਹ ਆਨੰਦ ਦੇ ਛਿਣ ਨੇ। ਜਦੋਂ ਮਨ ਦਾ ਕੋਈ ਵਿੱਚ ਰੌਲਾ ਨਹੀਂ ਹੈ, ਮਨ ਦੀ ਕੋਈ ਵਿੱਚ ਹਲਚਲ ਨਹੀਂ ਹੈ, ਸਰੀਰ ਵੀ ਅਚਲ ਹੋ ਕੇ, ਗੁਰੂ ਸਾਹਿਬ ਕਹਿੰਦੇ ਆ ਤਿੱਥੈ ਨਾਦ ਬਨੋਦ ਕੋੜ ਆਨੰਦ। ਉਹ ਆਨੰਦ ਕਿਹਾ ਗੁਰੂ ਸਾਹਿਬ ਨੇ, ਕਹਿੰਦੇ ਬੜਾ ਆਨੰਦ ਹੈ ਜਦੋਂ ਸੁਰਤੀ ਨਾਦ ਦੇ ਵਿੱਚ ਜੁੜ ਜਾਂਦੀ ਹੈ। ਫਿਰ ਪਾਤਸ਼ਾਹ ਕਹਿੰਦੇ ਸਦਾ ਆਨੰਦ ਰਹੈ ਦਿਨ ਰਾਤੀ। ਕਹਿੰਦੇ ਆਨੰਦ ਦਾ ਸੰਬੰਧ ਕੋਈ ਦਿਨ ਤੇ ਰਾਤ ਨਾਲ ਵੀ ਨਹੀਂ ਹੈ। ਇਹ ਚੌਵੀ ਘੰਟਿਆਂ ਦੀ ਖੇਡ ਹੈ। ਜਦੋਂ ਵੀ ਸੁਰਤੀ ਸ਼ਬਦ ਨਾਲ ਜੁੜਦੀ ਹੈ ਇੱਕ ਸਕਿੰਟ ਦੇ ਲਈ, ਇੱਕ ਪਲ ਦੇ ਲਈ, ਤਾਂ ਉਹਨੂੰ ਆਨੰਦ ਮਹਿਸੂਸ ਹੁੰਦਾ ਹੈ। ਤਿੰਨਾ ਆਨੰਦ ਸਦਾ ਸੁਖ ਹੈ ਜਿਨ ਸੱਚ ਨਾਮ ਆਧਾਰ। ਕਹਿੰਦੇ ਜਿਨ੍ਹਾਂ ਨੂੰ ਇਸ ਵਾਹਿਗੁਰੂ ਦੇ ਨਾਮ ਦਾ ਆਧਾਰ ਹੈ, ਉਹ ਆਨੰਦ ਨੂੰ ਸਮਝਦੇ ਹੈ।
ਸੋ ਇੱਥੇ ਪਾਤਸ਼ਾਹ ਜੋ ਸਮਝਾਉਂਦੇ ਆ ਵੀ ਕਲੀਅਰ ਵੀ ਆਨੰਦ ਅਸਲ ਦੇ ਵਿੱਚ ਕੋਈ ਗਹਿਰੀ ਗੱਲ ਹੈ, ਇਹਨੂੰ ਮਨ ਦੇ ਤਲ ਤੇ, ਬੁੱਧੀ ਦੇ ਤਲ ਤੇ ਥੋੜ੍ਹੀ ਬਹੁਤੀ ਵਿਆਖਿਆ ਕੀਤੀ ਜਾ ਸਕਦੀ ਹੈ, ਇਸ਼ਾਰੇ ਕੀਤੇ ਜਾ ਸਕਦੇ ਹੈ, ਪਰ ਫਿਰ ਵੀ ਆਨੰਦ ਹੈ ਜਿਹੜਾ ਉਹ ਪ੍ਰੈਕਟੀਕਲ ਰੂਪ ਦੇ ਵਿੱਚ ਸੁਰਤੀ ਇਹਨੂੰ ਜਾਣਦੀ ਹੈ। ਤੇ ਅੱਜ ਦਾ ਮਨੁੱਖ ਗੁਰਮੁਖੋ ਸਵੈ ਤੋਂ ਬੇਮੁਖ ਹੋਇਆ ਹੋਇਆ, ਜੋ ਸਾਡਾ ਆਪ ਹੈ। ਬਹੁਤ ਘੱਟ ਬੰਦੇ ਇਸ ਗੱਲ ਨੂੰ ਸਮਝਦੇ ਆ ਵੀ ਸਰੀਰ ਦਾ ਮਿਟ ਜਾਣਾ, ਮੁੱਕ ਜਾਣਾ, ਬੰਦੇ ਦਾ ਮੁੱਕ ਜਾਣਾ ਹੁੰਦਾ, ਪਰ ਨਹੀਂ, ਗੁਰੂ ਸਾਹਿਬ ਕਹਿੰਦੇ ਤੇਰਾ ਜਿਹੜਾ ਮੂਲ ਸਰੂਪ ਹੈ ਭਾਈ ਉਹ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਉਹਦੀ ਪਛਾਣ ਜਦੋਂ ਬੰਦਾ ਕਰਦਾ, ਜੁੜ ਜਾਂਦਾ, ਕਿਉਂਕਿ ਆਮ ਤੌਰ ਤੇ ਸਾਨੂੰ ਸਰੀਰ ਤੇ ਮਨ ਦੇ ਤਲ ਤੇ ਜੀਣ ਦੀ ਪੱਕੀ ਆਦਤ, ਤੇ ਇੱਥੋਂ ਹੀ ਜਿਹੜੀ ਬੇਮੁਖਤਾ ਦਾ ਵਰਤਾਰਾ ਸ਼ੁਰੂ ਹੁੰਦਾ। ਇੰਦਰੀਆਂ ਦਾ ਜਿਹੜਾ ਇੱਕ ਚੱਕਰਵਿਊ ਹੈ ਉਹਦੇ ਵਿੱਚ ਹੀ ਬੰਦਾ ਭਟਕ ਕੇ ਮਰ ਜਾਂਦਾ ਹੈ। ਤੇ ਅਗਲੀ ਗੱਲ ਗੁਰਮੁਖੋ, ਜ਼ਰੂਰਤ ਵੀ ਇਹ ਬਿਰਲੇ ਬੰਦਿਆਂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ, ਹਰ ਇੱਕ ਦੀ ਜ਼ਰੂਰਤ ਨਹੀਂ ਹੈ। ਜਿਵੇਂ ਸਟੀਫਨ ਆਰ ਕਾਵੇ ਕਹਿੰਦਾ ਵੀ ਸੱਤ ਲੋੜਾਂ ਨੇ ਬੰਦੇ ਦੀ। ਸਰੀਰ ਦੀ ਲੋੜ ਹੈ, ਉਹਦੀ ਭੁੱਖ ਪਿਆਸ ਹੈ, ਉਹਦੀ ਨੀਂਦ ਹੈ, ਉਹਨੂੰ ਘਰ ਚਾਹੀਦਾ ਹੈ, ਉਹਨੂੰ ਪਰਿਵਾਰ ਚਾਹੀਦਾ, ਉਹਨੂੰ ਸਿਕਿਉਰਿਟੀ ਚਾਹੀਦੀ ਹੈ, ਉਹਨੂੰ ਮਾਨ ਸਨਮਾਨ ਚਾਹੀਦਾ। ਇੱਥੇ ਤੱਕ ਜਾ ਕੇ ਬੰਦੇ ਦਾ ਖੇਡ ਖਤਮ ਹੋ ਜਾਂਦਾ। ਪਰ ਗੁਰੂ ਸਾਹਿਬ ਨੇ ਉਹਨਾਂ ਬਿਰਲੇ ਇਨਸਾਨਾਂ ਦੀ ਗੱਲ ਕੀਤੀ ਜਿਨ੍ਹਾਂ ਨੂੰ ਆਨੰਦ ਦੀ ਵੀ, ਕਿਉਂਕਿ ਖਾਲੀਪਣ ਅਸਲ ਤਾਂ ਸਾਡੇ ਸੁਪਨੇ ਪੂਰੇ ਹੁੰਦੇ ਨਹੀਂ, ਜੇ ਪੂਰੇ ਹੋ ਜਾਂਦੇ ਆ ਤਾਂ ਇੱਕ ਚੀਜ਼ ਮੈਨੂੰ ਲੱਗਦਾ ਵੀ ਸਭ ਕੁਝ ਮਿਲ ਕੇ ਵੀ ਸ਼ਾਇਦ ਕੁਝ ਨਹੀਂ ਮਿਲਿਆ, ਕਿਉਂਕਿ ਦੌਲਤ, ਸ਼ੋਹਰਤ ਤੇ ਵਿਸ਼ੇ ਵਾਸ਼ਨਾ ਇੱਥੇ ਦੁਨੀਆ ਪੂਰੀ ਹੋ ਜਾਂਦੀ ਹੈ। ਹਰ ਇੱਕ ਉਹਦੀ ਭੁੱਖ ਹੈ ਜਿਹੜੀ, ਹਰ ਇੱਕ ਉਹਦੀ ਇੱਛਾ ਹੈ, ਇਹਨਾਂ ਤਿੰਨਾਂ ਦੇ ਵਿੱਚ ਹੀ ਆ ਜਾਂਦੀ ਹੈ। ਜਾਂ ਬੰਦੇ ਨੂੰ ਵਿਸ਼ੇ ਵਾਸ਼ਨਾ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਦੀ, ਜਾਂ ਸ਼ੋਹਰਤ ਚਾਹੀਦੀ ਹੈ, ਚੌਧਰ ਚਾਹੀਦੀ ਹੈ, ਜਾਂ ਦੌਲਤ ਨੂੰ ਚਾਹੀਦੀ। ਇਦੋਂ ਵੱਧ ਨਹੀਂ ਪਤਾ ਲੱਗਦਾ ਗੁਰਮੁਖੋ। ਪਰ ਹੰਕਾਰ ਜਿਹੜਾ ਮੋਹ ਜਾਲ ਹੈ, ਇੱਕ ਦੁੱਖਾਂ ਦੀ ਬੁਨਿਆਦ ਹੈ। ਗੁਰੂ ਸਾਹਿਬ ਨੇ ਇੱਕ ਬਹੁਤ ਸੋਹਣਾ ਪ੍ਰਮਾਣ ਦਿੱਤਾ। ਉਹ ਕਹਿੰਦੇ ਵੀ ਜਿਵੇਂ ਗਿੱਲਾ ਗੁੜ ਹੁੰਦਾ ਨਾ, ਉਹ ਤੇ ਮੱਖੀ ਆਉਂਦੀ ਹੈ, ਉਹ ਉਹਦੇ ਉੱਪਰ ਬੈਠਦੀ ਹੈ ਖਾਣ ਦੇ ਲਈ, ਮਿੱਠੇ ਦਾ ਸਵਾਦ ਮਾਣਨ ਦੇ ਲਈ, ਉਹਦੇ ਵਿੱਚ ਹੀ ਫਸ ਜਾਂਦੀ ਹੈ ਤੇ ਵਿੱਚ ਹੀ ਮਰ ਜਾਂਦੀ ਹੈ ਉਹ। ਸੰਸਾਰ ਗੁਰੂ ਪਾਤਸ਼ਾਹ ਕਹਿੰਦੇ ਗਿੱਲਾ ਗੁੜ ਹੈ ਭਾਈ, ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ। ਜਿਹੜੇ ਬਹਿ ਗਏ ਉਹ ਕਹਿੰਦੇ ਫਸ ਗਏ, ਵਿੱਚ ਹੀ ਖੁੱਭ ਗਏ। ਉਬਰੇ ਭਾਗ ਮਥਾਏ। ਪਾਤਸ਼ਾਹ ਕਹਿੰਦੇ ਵੀ ਉਹ ਵੀ ਹੁੰਦੇ ਆ ਇਨਸਾਨ ਜਿਨ੍ਹਾਂ ਦੇ ਇੱਕ ਚੰਗੇ ਭਾਗ ਹੁੰਦੇ ਆ, ਚੰਗੇ ਕਰਮ ਹੁੰਦੇ ਆ, ਉਹ ਬਚ ਵੀ ਜਾਂਦੇ ਆ ਗੁਰੂ ਕਿਰਪਾ ਦੇ ਨਾਲ। ਨਹੀਂ ਤਾਂ ਫਿਰ ਫਰੀਦਾ ਇਹ ਬਿਸ ਗੰਦਲਾਂ ਧਰੀਆਂ ਖੰਡ ਲਵਾੜ। ਉਹ ਕਹਿੰਦੇ ਹੈ ਤਾਂ ਜ਼ਹਿਰ ਇਹ ਸੰਸਾਰ, ਪਰ ਇਹਦੇ ਉੱਪਰ ਸ਼ੂਗਰ ਕੋਟ ਕੀਤਾ ਹੋਇਆ ਮਿੱਠੇ ਦਾ, ਤੇ ਤੈਨੂੰ ਸਮਝ ਨਹੀਂ ਆਉਂਦੀ, ਤੈਨੂੰ ਲੱਗਦਾ ਵੀ ਇਹ ਸੁੱਖ ਹੈ, ਇਹ ਮੇਰੇ ਲਈ ਸਹੀ ਹੈ, ਤੇ ਇਹਦੇ ਵਿੱਚ ਹੀ ਬੰਦਾ ਖੱਪ ਜਾਂਦਾ। ਸੋ ਆਓ ਗੁਰਮੁਖੋ, ਗੁਰੂ ਕਿਰਪਾ ਦੇ ਨਾਲ ਆਪਾਂ ਵਿਚਾਰ ਕਰਦੇ ਸੀ ਆਨੰਦ ਦੀ। ਤੇ ਆਨੰਦ ਪਾਤਸ਼ਾਹ ਕਹਿੰਦੇ ਗੁਰਮੁਖ ਕਰਮ ਕਮਾਵੈ ਵਿਗਸੈ ਹਰ ਬੈਰਾਗ ਆਨੰਦ। ਕਹਿੰਦੇ ਗੁਰਮੁਖਾਂ ਦਾ ਇਹ ਕਰਮ ਹੈ, ਨਾਮ ਦੀ ਕਮਾਈ ਕਰਦੇ ਹੋਏ, ਸੰਸਾਰ 'ਚ ਰਹਿੰਦੇ ਹੋਏ, ਹਿਰਦੇ 'ਚ ਬੈਰਾਗ ਧਾਰਦੇ ਹੋਏ ਆਨੰਦਮਈ ਅਵਸਥਾ 'ਚ ਰਹਿੰਦੇ। ਫਿਰ ਗੁਰੂ ਪਾਤਸ਼ਾਹ ਕਹਿੰਦੇ ਵੱਡੇ ਭਾਗ ਸਤਸੰਗ ਪਾਈ ਹਰ ਪਾਇਆ ਸਹਿਜ ਆਨੰਦ। ਕਹਿੰਦੇ ਬਹੁਤ ਉੱਤਮ ਕਰਮਾਂ ਦੀ ਗੱਲ ਸੀ ਇਹ ਪਾਤਸ਼ਾਹ ਦੀ ਮਿਹਰ ਦੀ, ਪਰਮੇਸ਼ਰ ਵਾਹਿਗੁਰੂ ਦੇ ਘਰੋਂ ਸਹਿਜ ਪਾਇਆ ਤੇ ਆਨੰਦ ਪਾਇਆ। ਇੱਕ ਨਹੀਂ ਯਾਨੀ ਕਿ ਹਜ਼ਾਰਾਂ ਗੁਰੂ ਪਾਤਸ਼ਾਹ ਨੇ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ 'ਚ ਪ੍ਰਮਾਣ ਦਿੱਤੇ ਹੈ। ਕਿਤੇ ਕਹਿੰਦੇ ਪਾਤਸ਼ਾਹ ਸ਼ਬਦ ਆਨੰਦ ਕਰੇ ਸਦ ਕੇਲਾ। ਕਹਿੰਦੇ ਆਨੰਦ ਦਾ ਸੰਬੰਧ ਸਿੱਧਾ ਸ਼ਬਦ ਦੇ ਨਾਲ ਹੈ, ਨਾਦ ਦੇ ਨਾਲ ਹੈ। ਸਦਾ ਆਨੰਦ ਰਹੈ ਦਿਨ ਰਾਤੀ ਗੁਰਮੁਖ ਸ਼ਬਦ ਕਰਾਵਣਿਆ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਸੂਖ ਸਹਿਜ ਰਸ ਮਹਾ ਆਨੰਦਾ, ਸਦਾ ਆਨੰਦ ਹਰ ਨਾਮ ਲਿਵ ਲਾਈ। ਇਹ ਜੋ ਗੁਰੂ ਪਾਤਸ਼ਾਹ ਦੀਆਂ ਪੰਕਤੀਆਂ ਨੇ ਕੋਈ ਗੂੜ ਨਹੀਂ ਹੈਗੀਆਂ, ਸਿੱਧੀਆਂ ਸਮਝ ਆਉਂਦੀਆਂ ਨੇ। ਕਹਿੰਦੇ ਉਹ ਆਨੰਦ ਦੇ ਵਿੱਚ ਨੇ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲ ਆਪਣੀ ਸੁਰਤ ਦੀ ਸ਼ਬਦ ਨਾਲ ਜੋੜ ਲਈ ਹੈ, ਉਹ ਲਿਵ ਜੋੜ ਲਈ, ਉਹ ਆਨੰਦ 'ਚ ਰਹਿੰਦੇ ਆ। ਸ਼ਬਦ ਮਰੈ ਤੇ ਸਦਾ ਆਨੰਦ। ਜਿਹੜੀ ਸਾਡੀ ਮਾਨਸਿਕਤਾ ਹੈ, ਵਿਚਾਰ ਨੇ, ਮਨ ਦੀ ਚਾਲਾਂ ਨੇ, ਜੋ ਸ਼ਬਦ ਨਾਲ ਮਰਦੀਆਂ ਨੇ ਨਾ, ਉਹ ਫਿਰ ਆਨੰਦ ਦੀ ਸਮਝ ਆਉਂਦੀ ਹੈ। ਮਹਾਆਨੰਦ ਅਚਿੰਤ ਸਹਿਜ ਆਇਆ। ਗੁਰੂ ਪਾਤਸ਼ਾਹ ਕਹਿੰਦੇ ਮਹਾ ਆਨੰਦ ਵੀ ਹੁੰਦਾ। ਸੋ ਆਓ ਗੁਰਮੁਖੋ, ਇਸ ਸਹਿਜ ਆਨੰਦ ਦੇ ਵਿੱਚ ਰਹਿਣ ਦੇ ਲਈ ਸਹਿਜ ਆਨੰਦ ਬਸੈ ਬੈਰਾਗੀ, ਇੱਕ ਬੈਰਾਗੀ ਮਾਨਸਿਕਤਾ ਗੁਰੂ ਪਾਤਸ਼ਾਹ ਦੀ ਬਾਣੀ ਨਾਲ ਗਹਿਰੇ ਜੁੜੇ ਹੋਏ ਜੋ ਇਨਸਾਨ ਨੇ ਕਿਰਪਾ ਵਾਲੇ, ਉਹਨਾਂ ਨੂੰ ਇਹ ਚੀਜ਼ਾਂ ਸਮਝ ਆਉਂਦੀਆਂ ਨੇ। ਆਓ ਪਾਤਸ਼ਾਹ ਕਿਰਪਾ ਕਰਨ, ਆਪਾਂ ਵੀ ਇਸ ਆਨੰਦ ਨੂੰ ਆਪਣੀ ਜ਼ਿੰਦਗੀ 'ਚ ਜਾਣ ਕੇ, ਇਹਨੂੰ ਮਾਣ ਕੇ, ਇਹਦੇ ਨਾਲ ਜੁੜ ਕੇ ਆਪਣਾ ਆਇਆ ਸੰਸਾਰ ਤੇ ਸਫਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।